ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਆਪਾਂ ਮਸਾਲਾ ਤਿਆਰ ਕਰਾਂਗੇ, ਇਹ ਤੁਸੀਂ ਬਹੁਤ ਜ਼ਿਆਦਾ ਸਬਜ਼ੀਆਂ ਘੱਟ ਸਮੇਂ ਵਿੱਚ ਤਿਆਰ ਕਰ ਸਕਦੇ ਹੋ। ਜੇਕਰ ਤੁਹਾਡੇ ਘਰੇ ਮਹਿਮਾਨ ਆਉਂਦੇ, ਬੱਚੇ ਨੂੰ ਟਿਫਨ ਵਿੱਚ ਸਬਜ਼ੀ ਦੇਣੀ, ਤਾਂ ਤੁਹਾਨੂੰ ਬਿਲਕੁਲ ਵੀ ਕੋਈ ਵੀ ਜ਼ਿਆਦਾ ਮੁਸ਼ਕਲ ਨਹੀਂ ਆਵੇਗੀ। ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਵਰਤੋਂ ਕਰਾਂਗੇ, ਉਹ ਮਸਾਲੇ ਵੀ ਆਪਣੀ ਸਿਹਤ ਲਈ, ਬੱਚਿਆਂ ਦੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੋਣਗੇ। ਇਹਨਾਂ ਮਸਾਲਿਆਂ ਦੇ ਗੁਣ ਵੀ ਆਪਾਂ ਦੱਸਾਂਗੇ ਅਤੇ ਆਪਾਂ ਬਹੁਤ ਹੀ ਛੋਟੀ ਵੀਡੀਓ ਬਣਾਵਾਂਗੇ ਅਤੇ ਆਪਾਂ ਇਹ ਵੀ ਦੱਸਾਂਗੇ ਆਪਾਂ ਕਿਵੇਂ ਸਬਜ਼ੀਆਂ ਤਿਆਰ ਕੀਤੀਆਂ। ਆਪਾਂ ਇਹ ਮਸਾਲੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਅਤੇ ਆਪਾਂ ਇੱਧਰ ਲੰਬਾਈ ਵਿੱਚ ਪਿਆਜ਼ ਕੱਟ ਲਏ। ਪਿਆਜ਼ ਇਹਦੇ ਵਿੱਚ ਪਾ ਲਾਂਗੇ, ਜਿੰਨੀ ਕਿ ਲੂਣ ਮਿਰਚ ਘੱਟ ਹੋਈ ਉਹ ਪਾ ਲਾਂਗੇ, ਮਸਾਲਾ ਤਾਂ ਇਹਦੇ ਵਿੱਚ ਹੈ ਹੀ ਹੈ। ਲਓ ਜੀ, ਤੁਹਾਡੀ ਮਸਾਲਾ ਪਿਆਜ਼ ਵਾਲੀ ਸਬਜ਼ੀ ਤਿਆਰ ਹੈ। ਧਨੀਆ ਪਾ ਕੇ ਸਰਵ ਕਰੋ। ਝਟਪਟ ਹੀ ਤਿਆਰ ਹੋ ਗਈ ਬਿਨਾਂ ਮਿਹਨਤ ਮੁਸ਼ੱਕਤ ਤੋਂ। ਇਸੇ ਤਰ੍ਹਾਂ ਜੀ ਸਾਰੀ ਵੀਡੀਓ ਵੇਖਿਓ। ਹੁਣ ਆਪਾਂ ਗਾਜਰਾਂ ਤੇ ਆਲੂ ਦੀ ਸਬਜ਼ੀ ਬਣਾ ਰਹੇ ਹਾਂ। ਆਪਾਂ ਉਸੇ ਤਰ੍ਹਾਂ ਮਸਾਲਾ ਪਾ ਲਿਆ ਅਤੇ ਜੇ ਤੁਸੀਂ ਪਾਣੀ ਪਾਉਣਾ ਪਾ ਸਕਦੇ ਹੋ, ਲੂਣ ਮਿਰਚ ਪਾ ਸਕਦੇ ਹੋ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਆਪਾਂ ਆਲੂ ਪਾ ਕੇ ਪਕਾ ਲਵਾਂਗੇ ਅਤੇ ਧਨੀਆ ਪਾ ਕੇ ਇਹ ਵੀ ਸਬਜ਼ੀ ਆਪਣੀ ਤਿਆਰ ਹੋ ਗਈ ਝਟਪਟ ਹੀ। ਅਤੇ ਇੱਧਰ ਆਪਾਂ ਬੱਚੇ ਨੂੰ ਟਿਫਨ ਵਿੱਚ ਅੱਜ ਫਰੰਚ ਫਰਾਈ ਵਾਲੇ ਆਲੂ ਦੇਣੇ ਸੀ, ਉਹਨੇ ਕਿਹਾ ਸੀ ਮਸਾਲੇ ਵਾਲੇ, ਇਹ ਵੀ ਆਪਾਂ ਤਿਆਰ ਕਰਕੇ ਸੁਬਾਹ ਤਿਆਰ ਕੀਤੇ। ਮੈਂ ਸਿਰਫ ਦੱਸਣ ਦਾ ਹੀ ਮਕਸਦ। ਇੱਧਰ ਗੋਭੀ ਮਟਰ ਆਪਾਂ ਕੁੱਕਰ ਵਿੱਚ ਬਣਾਉਣੇ ਸੀ, ਮਸਾਲਾ ਵਿੱਚ ਪਾਤਾ ਅਤੇ ਇਹਨੂੰ ਆਪਾਂ ਇੱਕ ਸੀਟੀ ਦਵਾ ਲਾਂਗੇ ਅਤੇ ਆਪਣੇ ਗੋਭੀ ਮਟਰ ਦੀ ਸਬਜ਼ੀ ਤਿਆਰ ਹੋ ਜਾਏਗੀ। ਅਤੇ ਇਹ ਮਸਾਲੇ ਲਈ ਆਪਾਂ ਜੀ ਸੱਤ ਪਿਆਜ਼ ਲਏ ਆ। ਪਿਆਜ਼ ਆਪਾਂ ਖੇਤਾਂ ਵਿੱਚੋਂ ਹਰੇ ਹੀ ਲਏ ਆ। ਇਹ ਪਿਆਜ਼ ਹੁਣ ਆਰਾਮ ਨਾਲ ਬਾਜ਼ਾਰ ਵਿੱਚੋਂ ਵੀ ਮਿਲ ਜਾਂਦੇ ਆ, ਜੇਕਰ ਤੁਹਾਡੇ ਕੋਲ ਖੇਤ ਵਿੱਚ ਨਹੀਂ, ਤੁਸੀਂ ਬਾਜ਼ਾਰ ਵਿੱਚ ਲੈ ਸਕਦੇ ਹੋ ਅਤੇ ਬਹੁਤ ਹੀ ਸੌਖਾ ਰਹੇਗਾ ਤੁਹਾਨੂੰ। ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ, ਤੁਸੀਂ ਵਿਆਹ ਸ਼ਾਦੀ 'ਤੇ ਜਾਣਾ ਹੈ, ਤੁਹਾਨੂੰ ਇਹ ਫਿਕਰ ਹੁੰਦਾ ਰਾਤ ਨੂੰ ਆਪਾਂ ਨੂੰ ਰੋਟੀ ਪਾਣੀ, ਸਾਰੀਆਂ ਔਰਤਾਂ ਨੂੰ ਹੀ ਫਿਕਰ ਹੁੰਦਾ ਜੀ, ਅਤੇ ਤੁਹਾਨੂੰ ਬਿਲਕੁਲ ਫਿਕਰ ਨਹੀਂ ਰਹੇਗਾ ਕਿਉਂਕਿ ਇਹ ਮਸਾਲਾ ਬਣਾ ਕੇ ਦਸ ਦਿਨ ਆਰਾਮ ਨਾਲ ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਹੋ। ਕਈ ਤਾਂ ਜੀ ਜ਼ਿਆਦਾ ਦਿਨ ਵੀ ਰੱਖਦੇ ਆ, ਪਰ ਮੈਂ ਤਾਂ ਇਹਨੂੰ ਦਸ ਦਿਨ ਹੀ ਰੱਖਿਆ ਸੀ, ਦਸ ਦਿਨ 'ਚ ਵਰਤੋਂ ਕਰ ਲੈਣੀ। ਇਹ ਜੀ ਪਿਆਜ਼ ਆਪਾਂ ਪਾ ਕੇ ਗ੍ਰਾਈਂਡ ਕਰ ਲਾਂਗੇ। ਉਧਰ ਆਪਾਂ ਤੇਲ ਦੋ ਕੜਛੀਆਂ ਵੱਡੀਆਂ ਲਵਾਂਗੇ, ਇਹਦੇ ਵਿੱਚ ਲਸਣ ਇੱਕ ਕੜਛੀ ਛਿੱਲਿਆ ਹੋਇਆ ਪਾਵਾਂਗੇ ਅਤੇ ਤੇਲ ਵਿੱਚ ਗਰਮ ਹੋਣ 'ਤੇ ਆਪਾਂ ਇਹ ਗ੍ਰਾਈਂਡ ਕੀਤਾ ਹੋਇਆ ਪੇਸਟ ਪਾਵਾਂਗੇ ਅਤੇ ਜਿਹੜੀਆਂ ਭੂਕਾਂ ਹੈ ਉਹਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਲਾਂਗੇ, ਇਹਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਜੀ ਤੇਲ ਬਹੁਤ ਘੱਟ ਸਬਜ਼ੀਆਂ ਵਿੱਚ ਲੱਗੇਗਾ ਕਿਉਂਕਿ ਦੋ ਕੜਛੀਆਂ ਤੇਲ ਹੀ ਆਪਾਂ ਇਹਦੇ ਵਿੱਚ ਲਿਆ ਏ ਅਤੇ ਤੇਲ ਦੀ ਵੀ ਘੱਟ ਵਰਤੋਂ ਹੋਏਗੀ ਅਤੇ ਤੁਹਾਡੀ ਸਿਹਤ ਵੀ ਬਹੁਤ ਵਧੀਆ ਬਣੇਗੀ। ਅਤੇ ਇਹਦੇ ਵਿੱਚ ਆਪਾਂ ਪੰਜ ਸੱਤ ਹਰੀਆਂ ਮਿਰਚਾਂ ਪਾਵਾਂਗੇ। ਬਾਕੀ ਜੀ ਤੁਸੀਂ ਸਬਜ਼ੀ ਵਿੱਚ ਲੂਣ ਮਿਰਚ ਵੱਧ ਘੱਟ ਕਰ ਸਕਦੇ ਹੋ, ਇਹ ਆਪਾਂ ਮਸਾਲੇ ਦੇ ਦੱਸਿਆ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਕਿ ਮਸਾਲਾ ਵੀ ਬੱਚੇ ਰੋਟੀ ਨਾਲ ਲੈ ਲੈਂਦੇ ਆ ਅਤੇ ਮਸਾਲਾ ਵੀ ਖਾ ਸਕਦੇ, ਉਸ ਹਿਸਾਬ ਨਾਲ ਹੀ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਇਆ ਹੈ ਅਤੇ ਇਹਨੂੰ ਆਪਾਂ ਪਕਾਵਾਂਗੇ। ਇਹ ਜੀ ਆਪਣਾ ਅੱਧਾ ਕੁ ਘੰਟਾ ਲੱਗਣਾ ਹੈ ਤਕਰੀਬਨ ਸਾਰਾ ਕੁਛ ਕੱਟਣ ਅਤੇ ਤਿਆਰ ਕਰਨ ਵਿੱਚ। ਅੱਧੇ ਘੰਟੇ ਵਿੱਚ ਆਪਣੀ ਜਿਹੜੀ ਸਬਜ਼ੀ ਹੈ ਤਿਆਰ ਹੋ ਜਾਏਗੀ। ਆਪਾਂ ਜੀ ਛੇ ਟਮਾਟਰ ਲਏ ਆ, ਛੇ ਟਮਾਟਰਾਂ ਨੂੰ ਇਸ ਤਰ੍ਹਾਂ ਕੱਟ ਲਾਂਗੇ ਤੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਆਪਾਂ ਵੱਡੇ ਆਕਾਰ ਦੇ ਹੀ ਟਮਾਟਰ ਲਏ ਆ ਤੇ ਇਹਨੂੰ ਵੀ ਆਪਾਂ ਗ੍ਰਾਈਂਡ ਕਰਕੇ ਇਸ ਮਸਾਲੇ ਵਿੱਚ ਪਾ ਦੇਵਾਂਗੇ ਜਿਹੜਾ ਆਪਣਾ ਮਸਾਲਾ ਤਿਆਰ ਹੋ ਰਿਹਾ ਹੈ। ਤੇ ਬਹੁਤ ਹੀ ਸਵਾਦਿਸ਼ਟ ਇਹ ਤੁਸੀਂ ਮਸਾਲਾ ਬਣਾ ਕੇ ਰੱਖ ਸਕਦੇ ਹੋ। ਕਿਸੇ ਟਾਈਮ ਵੀ ਤੁਹਾਡੇ ਘਰੇ ਮਹਿਮਾਨ ਆਉਂਦੇ ਆ, ਜਿਵੇਂ ਆਮ ਹੀ ਆ ਜਾਂਦੇ ਆ, ਤਾਂ ਤੁਸੀਂ ਦੋ ਤਿੰਨ ਸਬਜ਼ੀਆਂ ਆਰਾਮ ਨਾਲ ਬਣਾ ਸਕਦੇ ਹੋ। ਦਾਲ ਨੂੰ ਉਬਾਲੋ ਤੇ ਇੱਕ ਕੜਛੀ ਮਸਾਲੇ ਦੀ ਪਾਓ ਤੇ ਦਾਲ ਤੁਹਾਡੀ ਤਿਆਰ ਹੋ ਜਾਏਗੀ। ਕੋਈ ਵੀ ਸਬਜ਼ੀ ਬਣਾਉਣੀ ਹੈ, ਇੱਕ ਕੜਛੀ ਮਸਾਲੇ ਦੀ ਪਾਓ। ਤੇ ਮਸਾਲਿਆਂ ਵਿੱਚ ਆਪਾਂ ਧਨੀਆ, ਜੀਰਾ, ਲੌਂਗ ਪੰਜ ਸੱਤ, ਇਲਾਇਚੀ ਛੋਟੀ ਤੇ ਵੱਡੀ, ਫੁੱਲ ਇੱਕ, ਦਾਲਚੀਨੀ, ਸੁੰਢ ਦਾ ਅੱਧਾ ਚਮਚ ਹੀ ਲਿਆ ਹੈ, ਸਹਿਜਨ ਪੱਤੀ, ਤਿਲ ਦਾ ਇੱਕ ਵੱਡਾ ਚਮਚ, ਮੇਥਰੇ, ਪਿਪਲੀ ਜਿਹਨੂੰ ਮਗਾ ਵੀ ਕਹਿੰਦੇ ਆ, ਉਹ ਤਿੰਨ ਲਈਆਂ ਹੈ ਤੇ ਕਾਲੀ ਮਿਰਚ। ਮੇਥਰੇ ਜਿਵੇਂ ਆਪਣੇ ਲਈ ਹੱਡ ਪੈਰ ਦੁਖਦੇ ਹੋਣ ਉਹਦੇ ਲਈ ਵੀ ਬਹੁਤ ਵਧੀਆ ਹੈ। ਪਿਪਲੀ ਵੀ ਆਪਣੀ ਸਿਹਤ ਲਈ ਜੀ ਬਹੁਤ ਵਧੀਆ, ਫੁੱਲ ਵੀ ਬਹੁਤ ਵਧੀਆ ਤੇ ਤਿਲ ਸਰਦੀਆਂ ਵਿੱਚ ਬਹੁਤ ਲਾਹੇਵੰਦ ਹੁੰਦੇ ਆ ਖਾਣੇ ਤੇ ਸਹਿਜਨ ਪੱਤੀ ਦੇ ਗੁਣ ਤਾਂ ਤੁਸੀਂ ਜਾਣਦੇ ਹੀ ਹੋ। ਤੇ ਇਹ ਮਸਾਲੇ ਆਪਾਂ ਪੰਜ ਕੀ ਚਮਚ ਛੋਟੇ ਚਮਚੀ ਪਾਵਾਂਗੇ, ਬਾਕੀ ਮਸਾਲਾ ਉਸੇ ਤਰ੍ਹਾਂ ਰੱਖ ਲਾਂਗੇ। ਪੰਜ ਚਮਚ ਮਸਾਲਾ ਪਾ ਕੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਇਹਦੇ ਵਿੱਚ ਸ ਮਸਾਲੇ ਦੇ ਵਿੱਚ। ਤੇ ਨਮਕ ਪਾਵਾਂਗੇ, ਨਮਕ ਆਪਾਂ ਜਿੰਨਾ ਕਿ ਤੁਸੀਂ ਪਾਉਣਾ ਉਸ ਹਿਸਾਬ ਨਾਲ, ਇੱਕ ਚਮਚ ਹਲਦੀ ਦਾ ਤੇ ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ। ਇਹ ਜੀ ਮਸਾਲਾ ਤੁਸੀਂ ਤਿਆਰ ਕਰਕੇ ਰੱਖ ਦਿਓ, ਤੁਹਾਡੇ ਬੱਚੇ ਵੀ ਮੈਗੀ ਬਣਾਉਣੀ ਹੈ ਜਾਂ ਕੋਈ ਹੋਰ ਸਬਜ਼ੀ ਬਣਾਉਣੀ, ਉਹ ਵੀ ਬੜੇ ਆਰਾਮ ਨਾਲ ਸਬਜ਼ੀ ਬਣਾ ਸਕਦੇ। ਮੇਰੇ ਕੋਲ ਜੀ ਕਸੂਰੀ ਮੇਥੀ ਨਹੀਂ ਸੀ, ਇਸ ਕਰਕੇ ਮੈਂ ਹਰੀ ਮੇਥੀ ਲੈ ਲਈ। ਦੋ ਪਾਲਕ ਦੇ ਪੱਤੇ ਲਏ ਆ, ਇਹ ਧਨੀਆ ਲਿਆ। ਵੈਸੇ ਤੁਸੀਂ ਕੋਈ ਵੀ ਗਰੇਵੀ ਵਾਲੀ ਸਬਜ਼ੀ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਧਨੀਆ ਮੇਥੀ ਗ੍ਰਾਈਂਡ ਕਰਕੇ ਪਾਉਂਦੇ ਹੋ, ਉਹਦਾ ਟੇਸਟ ਹੋਰ ਵੀ ਦੁੱਗਣਾ ਵੱਧ ਜਾਂਦਾ ਹੈ। ਜਾਂ ਸੁੱਕੀ ਸਬਜ਼ੀ ਵਿੱਚ ਵੀ ਇਹ ਤੁਸੀਂ ਕੰਮ ਕਰਿਆ ਕਰੋ, ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣਦੀ ਹੈ। ਤੇ ਮਸਾਲੇ ਜੀ ਆਪਣੀ ਸਿਹਤ ਵਾਸਤੇ, ਬੱਚਿਆਂ ਦੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ। ਜਿਵੇਂ ਕਿ ਸਿਆਣੇ ਕਹਿੰਦੇ ਆ ਕਿ ਆਪਣੀ ਰਸੋਈ ਵਿੱਚ ਤੰਦਰੁਸਤੀ ਦਾ ਰਾਜ ਹੈ ਆਪਣੇ ਮਸਾਲਿਆਂ ਵਿੱਚ ਵੀ ਬਹੁਤ ਜ਼ਿਆਦਾ ਜਿਹੜੀਆਂ ਆਪਾਂ ਨੂੰ ਬਿਮਾਰੀਆਂ ਘੱਟ ਲੱਗਦੀਆਂ ਜੇਕਰ ਆਪਾਂ ਮਸਾਲਿਆਂ ਦੀ ਵਰਤੋਂ ਕਰਦੇ ਹਾਂ। ਮਸਾਲਿਆਂ ਦੀ ਵਰਤੋਂ ਵੀ ਬਹੁਤ ਜ਼ਰੂਰੀ ਹੁੰਦੀ, ਪਰ ਅੱਜ ਕੱਲ੍ਹ ਲੋਕ ਕਹਿੰਦੇ ਗਰਮ ਹੁੰਦੇ ਆ, ਪਰ ਇਹ ਖਾਣੇ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦੇ ਹਨ। ਤੇ ਆਪਾਂ ਇਹਨੂੰ ਪਕਾ ਲਾਂਗੇ, ਅੱਧੇ ਘੰਟੇ ਵਿੱਚ ਹੀ ਇਹ ਮਸਾਲਾ ਜਿਹੜਾ ਤਿਆਰ ਹੋ ਜਾਏਗਾ। ਇਹ ਮੈਂ ਐਗ ਕੜੀ ਬਣਾਉਣੀ ਸੀ, ਐਗ ਉਬਾਲ ਲਏ, ਇੱਧਰ ਇਹ ਤਿਆਰ ਕਰ ਲਿਆ। ਤੇ ਮਸਾਲੇ 'ਚ ਤੁਸੀਂ ਜੋ ਵੀ ਮਟਰ ਬਣਾਉਣੇ ਆ, ਪਨੀਰ ਬਣਾਉਣਾ, ਜੋ ਵੀ ਬਣਾਉਣਾ ਤੇ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹ ਦੇਖੋ, ਇਹ ਮਸਾਲਾ ਕੁਛ ਮੈਂ ਪਾ ਕੇ ਰੱਖ ਲਿਆ। ਉਸ ਦਿਨ ਰਾਤ ਹੀ ਮੈਂ ਤਿੰਨ ਸਬਜ਼ੀਆਂ ਜੀ ਤਿਆਰ ਕਰਕੇ ਰੱਖ ਲਈਆਂ ਕਿਉਂਕਿ ਮੈਂ ਕਿਤੇ ਜਾਣਾ ਸੀ। ਤੇ ਇਹ ਮੈਂ ਮਟਰ ਬਣਾਉਣੇ ਆ, ਮਸਾਲਾ ਮਟਰ ਇਸੇ ਤਰ੍ਹਾਂ ਬਿਲਕੁਲ ਪਾਣੀ ਪਾ ਕੇ ਰੱਖ ਦਾਂਗੀ। ਇਹ ਮਸਾਲਾ ਆਪਾਂ ਸਟੋਰ ਕਰਕੇ ਫਰਿੱਜ ਵਿੱਚ ਰੱਖ ਲਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।